ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਾਲੇ ਬਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਅੱਜ ਆਪਣੇ ਅਖੰਡ ਪਾਠ ਸਾਹਿਬ ਦਾ ਦੂਜਾ ਦਿਨ ਆ। ਤੇ ਆਪਾਂ ਸ਼ਹਿਰ ਜਾ ਕੇ ਤੇ ਹੁਣ ਅੱਜ ਮਾੜਾ ਜਿਹਾ ਲੇਟ ਹੋ ਗਏ ਘਰੇ ਜਾਣ ਤੋਂ। ਨਹੀਂ, ਘਰੇ ਤਾਂ ਆਪਾਂ ਟਾਈਮ ਨਾਲ ਹੀ ਬਾਗੀ ਸੱਚ ਉੱਥੇ। ਉਹ ਤੋਂ ਬਾਅਦ ਜ਼ਰੂਰੀ ਕੰਮ ਵਾਗੇ ਸੀ ਤੇ ਉੱਥੋਂ ਆਏ ਆ। ਹੁਣ ਅੱਜ ਅਖੰਡ ਪਾਠ ਸਾਹਿਬ ਦਾ ਦੂਜਾ ਦਿਨ ਹੈ ਤੇ ਅੱਜ ਭੋਗ ਦੀਆਂ ਹੋਣਗੀਆਂ ਤਿਆਰੀਆਂ ਤੇ ਕੱਲ ਨੂੰ ਆ ਭੋਗ, ਠੀਕ ਹੈ ਜੀ। ਤੇ ਅੱਜ ਸਮਾਨ ਸਮੂਨ ਲੈ ਕੇ ਗਏ ਹੋਏ ਨੇ ਮੁੰਡੇ, ਉਹ ਲੈ ਕੇ ਆਉਣਗੇ ਤੇ ਤੁਹਾਨੂੰ ਨਾਲ ਦੀ ਨਾਲ ਦਿਖਾਈ ਚੱਲਾਂਗੇ ਅੱਜ। ਤੇ ਸਪੋਰਟ ਕਰਿਓ, ਸ਼ੇਅਰ ਕਰਿਓ ਤੇ ਬਣੇ ਰਹੋ ਐਂਡ ਤੱਕ। ਬਸ ਆ ਇੰਨੀ ਕੁ ਚਾਹ ਵਾਧੂ ਆਪਾਂ ਨੂੰ।
ਮੈਨੂੰ ਪਤਾ ਸੀ ਜਗਦੀਪ ਆ ਗਿਆ, ਪਹਿਲੀ ਦੇਖ ਕਿਨਾਰੇ ਤੇ ਲਾ।
ਆਹ ਬੰਦੇ ਨੇ ਕੰਮ ਕਰਤਾ ਬਾਈ, ਚਾਹ ਨਾ ਸਾਰੀ ਡੋਲਤੀ ਇਹਨੇ।
ਕਿਹਨੇ ਕੰਮ ਕਰਤਾ?
ਆ ਦੇਖ ਲਓ ਤੁਸੀਂ।
ਉੱਤੇ ਫੋਨ ਮਾਰਿਆ ਜੀ ਆ।
ਬਾਲਟੀ ਬੰਦਾ ਉਹੀ ਚੱਕਦਾ ਹੁੰਦਾ।
ਬਣਾਉਂਦੇ ਨੇ, ਚੌਧਰੀ ਨੇ ਫੋਨ ਹੀ
ਬਾਲਟੀ ਬੰਦਾ ਉਹੀ ਚੱਕਦਾ ਹੁੰਦਾ ਜਿਹਨੇ ਉਹ ਡੋਲੀ ਹੁੰਦੀ ਹੈ, ਉਹੀ ਬਾਲਟੀ ਜ਼ਿਆਦਾ। ਦੇਖੋ ਆਹ ਚੱਕੀ ਖੜਾ ਹੈਗਾ।
ਆਹੋ ਆਹੋ।
ਆ ਦੇਖੋ।
ਆਹੋ। ਮੇਰੇ ਤਾਂ ਸਾਰੀ ਉੱਤੇ ਬਾਲਟੀ, ਮੇਰੀ ਤਾਂ ਚਾਹ ਵੀ ਡੋਲਤੀ।
ਇਹ ਬਾਈ ਕੋਈ ਨਹੀਂ ਡੋਲਦੀ। ਆਹ ਦੇਖ ਲੈ ਬਾਈ, ਆਪਣੀ ਤਾਂ ਆਹ ਭਰਾਵਾ ਇਹਦੇ ਲਈ ਡੁੱਲੀ ਹੈਗੀ ਆ।
ਹਾਂ, ਬਲੌਗ ਬਣਾਉਂਦੇ ਨੇ, ਤੰਤ ਹੀ ਨਹੀਂ ਹੈਗਾ ਹੱਥਾਂ 'ਚ। ਬਲੌਗ ਬਣਾਉਂਦੇ ਨੇ, ਹੱਥ 'ਚ ਫੋਨ ਹੀ ਛੱਡਤਾ। ਪਰਾਂ ਹੋ ਭਾਬੀ।
ਜੀ ਅਸੀਂ ਲੈਣ ਜਾਂਦੇ ਆ ਸਮਾਨ ਤੇ ਇੱਕ ਬੰਦਾ ਨਾ ਅਸੀਂ ਸਪੈਸ਼ਲ ਬੁਲਾਇਆ ਹੋਇਆ ਜਿਹੜਾ ਕਿੱਧਰ ਆ, ਉਹ ਬੈਠਾ ਇੱਧਰ। ਓਹੋ, ਉਹ ਸਪੈਸ਼ਲ ਸੇਵਾ ਕਰ, ਬੰਦਾ ਦਿਖ ਨਹੀਂ ਰਿਹਾ, ਉਹਨੂੰ ਫੋਨ ਵਾਲਾ ਹਿੱਲੀ, ਫੋਨ ਵਾਲਾ ਹਿੱਲੀ ਜਾਂਦਾ, ਪਰ ਉਹ ਸਪੈਸ਼ਲ ਸੇਵਾ ਕਰਨ ਵਾਸਤੇ ਬੁਲਾਇਆ ਹੋਇਆ। ਉਹ ਮੁੰਡੇ ਦੇ ਘੱਟੋ ਘੱਟ 400-500 ਗੇੜਾ ਲਵਾਤਾ ਤਾਂ ਸਵੇਰ ਦਾ ਅੱਜ। ਪਾਈਪਾਂ ਪੂਪਾਂ ਲੈ ਕੇ ਆਉਣੀਆਂ ਨੇ ਤੇ ਉਹ ਸਾਇਆ ਮਾਨ ਵਗੈਰਾ। ਇੱਧਰ ਸਨੈਪਾਂ ਵਾਲੇ। ਠੀਕ ਹੈ ਜੀ, ਹੁਣ ਸਮਾਨ ਲੈਣ ਜਾਈ ਜਾਂਦੇ ਹੈਗੇ ਤੇ ਉੱਥੇ ਜਾ ਕੇ ਵੀ ਤੁਹਾਨੂੰ ਦਿਖਾਵਾਂਗੇ। ਆਇਓ।
ਦੇਖ ਤੇਰੇ ਯਾਰ ਦੀ।
ਹਾਂ। ਓਏ, ਤੇ ਫਿਰ ਉੱਥੇ ਜਾ ਕੇ ਮਿਲਦੇ ਆ। ਇਹ ਸਾਡੇ ਪਿੰਡ ਦੀਆਂ ਗਲੀਆਂ। ਇੱਥੇ ਹੁਣ ਸਾਰਾ ਸਮਾਨ ਲਿਆਵਾਂਗੇ। ਕਹਿੰਦਾ ਮਤਲਬ ਮੈਂ ਘਰੇ ਜਾ ਕੇ ਲਾ ਦਾਂਗੇ ਕੱਲ ਨੂੰ ਸਾਡਾ ਬਰਸਾ ਦਾ ਭੋਗ ਆ। ਬਾਕੀ ਮਿਲਦੇ ਹੁਣ। ਆ ਦੇਖ ਲਓ ਇਹਨਾਂ ਦੇ ਹਾਲ ਬਈ।
ਹਾਂਜੀ, ਘੁੱਗੂ ਕਿੱਥੇ ਆ?
ਘੁੱਗੂ ਅੱਜ ਪੜ੍ਹੀ ਜਾਂਦਾ ਗਾ, ਪੇਪਰ ਆ ਉਹਦਾ।
ਨਹੀਂ ਲਾਉਣਾ ਵੀਡੀਓ।
ਨਾ ਨਾ, ਲੈ ਸੇਠ ਹੀ ਨਾ ਮਸ਼ਹੂਰ ਕੀਤਾ, ਪਰ ਫਾਇਦਾ ਕੀ ਹੈ?
ਬਿੱਟੂ, ਕੁਰਸੀ ਹੋਰ ਕਿੰਨੀ ਕੁ ਦੇਵਾਂ? 10 ਤਾਂ ਜਾ ਰਹੀਆਂ ਨੇ। ਬਹੁਤ ਨੇ।
ਕੁਰਸੀਆਂ ਲੋੜ ਹੈ?
ਹੋਰ 10 ਹੋਰ ਲੈ ਜਾਓ।
10 ਹੋਰ।
ਉਹ ਲੈ ਜਾਓ 10 ਹੋਰ, ਬਜ਼ੁਰਗ ਬੰਦੇ ਬਹਿ ਜਾਣਗੇ।
ਚੱਲ ਯਾਰ, ਲੈ ਲਓ।
ਚਾਹ ਥਰਮੋਸ ਇੱਕ ਜਾ ਇੱਕ ਹੋਰ ਦਈਏ?
ਦੇ ਦੋ। ਬਹੁਤ ਵੱਡੀ ਦੁਕਾਨ ਕਰ ਲਈ ਨਾ ਉਹ। ਪਹਿਲਾਂ ਛੋਟੀ, ਤਰੱਕੀਆਂ ਕਰ ਗਏ ਨਾ ਤਾਂ।
300 ਦਾ ਸੈੱਟ ਹੋ ਗਿਆ ਸਾਰਾ ਜੀ, ਠੀਕ ਹੈ ਜੀ।
ਹੋ ਗਿਆ ਜੀ।
200 ਥਾਲਾ ਪਾਇਆ ਪਿਆ ਜੀ, 100 100 ਜਾ ਰਿਹਾ।
ਠੀਕ ਹੈ ਜੀ, ਓਕੇ ਜੀ,
303 ਥਾਲ ਹੋ ਗਏ, ਤਿੰਨ ਆਪਣੇ ਗੋਲ ਰਹਿ ਗਏ ਉੱਥੇ।
ਠੀਕ ਹੈ ਜੀ। ਤੇ ਗੱਲਾਂ ਨਾਲ ਐਡ ਹੋ ਜਾਂਦੇ ਨੇ ਭਾਂਡੇ, ਜੇ ਦੁਬਾਰਾ ਗਿਣਨੇ ਪੈ ਕੇ ਪਤਾ ਲੱਗ ਜਾਂਦਾ ਵੀ ਇੰਨੇ ਸੀਗੇ।
ਪਹਿਲੇ ਬਾਜੂ ਵਾਲੀ ਜਾ ਰਹੀ ਉਹਨਾਂ ਦੇ। ਗਿਣਤੀ ਚੈੱਕ ਕਰਨੀ, ਚੈੱਕ ਕਰ ਲਓ ਜੀ। ਕਰ ਲਓ ਜੀ, ਆ ਲਓ ਜੀ।
ਕਿਹੜੀਆਂ ਆ? ਲਾਲ ਗਈਆਂ ਹੋਈਆਂ, ਲਾਲ। ਆਹ ਦੇਖ ਲਓ ਬਾਈ, ਆਹ ਦੇਖ ਲਓ, ਗਾਲਾਂ ਕੱਢਦਾ ਮੈਨੂੰ।
ਬਿਨਾਂ ਬਾਜੂ ਵਾਲੀ।
ਕੁਰਸੀਆਂ ਧਰ ਲੀਆਂ, ਮੇਜ਼ ਧਰ ਲਏ ਤੇ ਥਾਲ ਮੁੰਡੇ ਗਿਣੀ ਜਾਂਦੇ ਆ। ਇੱਧਰ ਗੋਰਾ ਬਾਈ ਵੀ ਆ ਗਿਆ। ਆ ਦੇਖਿਆ, ਰੱਬ ਸਬੱਬ ਹੀ ਟੱਕਰਦਾ ਸਾਨੂੰ ਕਦੇ ਨਾ ਕਦੇ। ਪੂਰੀ ਗਿਣਤੀ ਕਰੀ ਜਾਂਦੇ ਨੇ, ਗਿਣਤੀ ਕਰਕੇ ਭਾਂਡੇ ਧਰਾਂਗੇ, ਪਾਈਪਾਂ ਪੂਪਾਂ ਵੀ ਧਰਾਂਗੇ, ਫਿਰ ਸਾਰਾ ਕੁਝ ਧਰਨਾ ਗਾ। ਅੱਜ ਤਾਂ ਮੁੰਡੇ ਆਪਸ 'ਚ ਹੀ ਲੱਗੇ ਪਏ ਨੇ ਇਹ। ਮੈਂ ਇੱਥੇ ਬਸ ਮੈਂ ਤਾਂ ਆਪਾਂ ਤਾਂ ਅੱਗੇ ਉਹ ਪ੍ਰਚਾਰ ਕਰਨਾ, ਬਲੌਗ ਬਣਾ ਬਣਾ ਕੇ ਅੱਗੇ ਲੋਕਾਂ ਨੂੰ ਦਿਖਾਉਣਾ ਗਾ ਵੀ ਅਸੀਂ ਐਂ ਕਰਦੇ ਹਾਂ ਕੰਮ ਧੰਦਾ। ਆਹ ਦੇਖ, ਸਾਰੇ ਗਿਣਨ ਤੇ ਲੱਗੇ ਪਏ ਨੇ, ਸਿਆਣੇ ਬੰਦੇ ਆ ਨਾ ਫਿਰ, ਆਪਾਂ ਤਾਂ ਹੁਣ ਵੀਡੀਓ ਵਾਲੇ ਆ। ਆ ਸਾਡੇ ਪਿੰਡ ਦੀ ਟੈਂਟ ਵਾਲੀ ਦੁਕਾਨ ਆ, ਆਹ ਸਾਡਾ ਪਿੰਡ ਹੈ।
ਵੱਧ ਹੀ ਮਿਲੂਗਾ ਇੱਕ ਦੋ ਤਿੰਨ।
ਆ ਦੇਖ ਲਓ ਭਰਾਵਾ, ਬੰਦੇ ਚੜਾਏ ਸੀਗੇ, ਹੋਰ ਹੀ ਸਮਾਨ ਜਾਂ ਇੱਧਰ ਉੱਧਰ ਲਾਈ ਜਾਂਦੇ ਨੇ। ਤੂੰ ਵੀ ਕਰ ਲਿਆ ਕਰ ਕੰਮ ਧੰਦਾ, ਕੋਈ ਤੋੜ ਲਿਆ ਕਰ ਡੱਕਾ, ਮੁੱਛੇ ਕੇ ਮੁੱਛੇ ਗੁੰਡੀਆਂ ਕਰਨ ਜਾਂਦੇ ਹੋ।
ਗਰਮੀ ਆ ਗਈ।
ਆ ਦੇਖ ਲਓ ਭਰਾਵਾ, ਆ ਦੇਖ ਲਓ ਹਾਲ ਇਹਨਾਂ ਦੇ। ਪਾਈਪਾਂ ਧਰਤੀਆਂ ਤੇ ਅੱਗੇ ਧਰਤੇ ਹੱਥ ਗਲੀਚੇ ਆ ਗਏ, ਹੁਣ ਗਲੀਚੇ ਧਰਦੇ ਆ। ਚਲੋ ਮੈਂ ਤਾਂ ਸੇਠ ਬੰਦਾ ਨਾ, ਫਿਰ ਮੈਂ ਤਾਂ ਹੁਣ ਧਰ ਨਹੀਂ ਸਕਦਾ, ਇਹ ਤੇ ਬੰਦੇ ਲਿਆਂਦੇ ਨੇ ਨਾਲ।
ਹੈ
ਆ ਦੇਖੋ ਟਰਾਲੀ ਤੋਂ ਉੱਤਰ ਉੱਤਰ ਕੇ ਆ ਗਈ।
ਕਿਵੇਂ ਕੀ ਹੋ ਗਿਆ?
ਟਰਾਲੀਆਂ ਚ ਉਤਰਾਂ ਓਏ। ਕੀ ਤੇਰਾ ਤੇਰੀ ਓਏ, ਕੀ ਤੇਰਾ ਤੇਰੀ?
ਕੀ ਸਲਾਹ? ਹਾਂ ਦੱਸ।
ਹਾਂ ਲਓ ਜੀ, ਪਹੁੰਚ ਗਏ ਜੀ ਘਰੇ ਅਸੀਂ। ਬੈਕ ਲਾਏਗਾ ਦੂਜਾ ਖੋਲ ਦੇ
ਡਰਾਈਵਰੀ ਤੇ ਸ਼ੱਕ ਕਰਦਾ ਏ।
ਉਧਰ ਲਵਾਉਂਦਾ ਹੋਇਆ ਕਿ ਬੈਕ ਲਾਉਣਗੇ ਹੁਣ। ਉਧਰ ਟਮਾਟਰ ਟਮਾਟਰ ਜੇ ਵੀ ਕੱਢੀ ਜਾਂਦੇ ਆ ਉਹ।
ਉਹ ਗਾਹਾਂ ਲੈ ਜਾ ਉੱਥੇ।
ਬਾਕੀ ਫਿਰ ਹੁਣ ਅੰਦਰ ਜਾ ਕੇ ਦੇਖਦੇ ਆ ਕੀ ਸਬੱਬ ਬਣ ਜਾਂਦਾ। ਠੀਕ ਹੈ ਜੀ, ਮਿਲਦੇ ਆ ਫਿਰ। ਉਰੇ ਆ, ਉਰੇ ਆ, ਉਰੇ ਆ। ਕੀ ਆ?
ਗੁਰਾਂ ਦੇ ਦਰ ਤੇ, ਗੁਰਾਂ ਦੇ ਦਰ ਤੇ, ਆਓ ਵੰਦਨਾ ਕਰੀਏ ਜੀ ਸੰਤਾਂ ਦੇ ਦਰ ਤੇ, ਸੰਤਾਂ ਦੇ ਦਰ ਤੇ। ਆਓ ਵੰਦਨਾ ਕਰੀਏ ਜੀ ਗੁਰਾਂ ਦੇ ਰਾਖੋ ਪ੍ਰਭੂ, ਰੋਗਨ ਤੇ ਰਾਖੋ ਪ੍ਰਭੂ, ਰੋਗਨ ਤੇ ਰਾਖੋ ਪ੍ਰਭੂ। ਨਾਨਕ ਦੇ ਕਰ ਹੱਥ, ਗੁਰਾਂ ਦੇ ਦਰ ਤੇ, ਗੁਰਾਂ ਦੇ ਦਰ ਤੇ, ਆਓ ਵੰਦਨਾ ਕਰੀਏ ਜੀ ਸੰਤਾਂ ਦੇ ਦਰ ਤੇ, ਸੰਤਾਂ ਦੇ ਦਰ ਤੇ। ਆਓ ਵੰਦਨਾ ਕਰੀਏ ਜੀ ਗੁਰਾਂ ਦੇ ਦਰ ਤੇ, ਗੁਰਾਂ ਦੇ ਦਰ ਤੇ, ਆਓ ਵੰਦਨਾ ਕਰੀਏ ਜੀ ਸੰਤਾਂ ਦੇ ਦਰ ਤੇ, ਸੰਤਾਂ ਦੇ ਦਰ ਤੇ। ਆਪਣੀ ਸ਼ਰਨ ਰਾਖ ਪ੍ਰਭ ਦਾਤੇ, ਆਪਣੀ ਸ਼ਰਨ ਰਾਖ ਪ੍ਰਭ ਦਾਤੇ, ਆਪਣੀ ਸ਼ਰਨ ਰਾਖ ਪ੍ਰਭ ਦਾਤੇ, ਆਪਣੀ ਸ਼ਰਨ ਰਾਖ ਪ੍ਰਭ ਦਾਤੇ। ਗੁਰ ਪ੍ਰਸਾਦ ਤਿਨ ਬਿਰਲੇ ਦਾਤੇ, ਗੁਰਾਂ ਦੇ ਦਰ ਤੇ, ਗੁਰਾਂ ਦੇ ਦਰ ਤੇ, ਆਓ ਵੰਦਨਾ ਕਰੀਏ ਜੀ ਸੰਤਾਂ ਦੇ ਦਰ ਤੇ, ਸੰਤਾਂ ਦੇ ਦਰ ਤੇ। ਆਓ ਵੰਦਨਾ ਕਰੀਏ।